ਧੰਨ ਵਾਹਿਗੁਰੂ ਸਾਹਿਬ ਜੀ। ਹਰ ਕਾ ਨਾਮ ਹਿਰਦੇ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਚੌਥਾ ਪੰਜ ਪਦਾ। ਆਚਰ ਚਰੈ ਤਾਂ ਸਿਧ ਹੋਈ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ। ਆਚਰ ਚਰੈ ਤਾਂ ਸਿਧ ਹੋਈ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ। ਮੇਰੇ ਗੋਬਿੰਦ ਆਪਣੇ ਜਨ ਕੋ ਦੇ ਵਡਿਆਈ। ਗੁਰਮੁਖ ਰਾਮ ਨਾਮ ਪਰਗਾਸੋ, ਸਦਾ ਰਹੋ ਸ਼ਰਨਾਈ। ਰਹਾਉ। ਏ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸੁਹਾਣਾ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਕਿਸਨੋ ਦੇ ਸੁ ਪਾਏ। ਵਸਤ ਅਨੂਪ ਅਤਿ ਅਗੰਮ ਅਗੋਚਰ, ਗੁਰ ਪੂਰਾ ਲਖ ਲਖਾਏ। ਜਿਨਹਿ ਚਾਖੀ ਸੋਈ ਜਾਣੈ, ਗੂੰਗੇ ਕੀ ਮਠਿਆਈ। ਰਤਨ ਲੁਕਾਇਆ ਲੁਕੇ ਨਾਹੀ, ਜੇ ਕੋ ਰਖੇ ਲੁਕਾਈ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ।
ਜਿਸਨੋ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨ ਕੋਈ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਜਿਸਨੋ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਗੋਦ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਅੰਮ੍ਰਿਤ ਵੇਲੇ ਤੋਂ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ। ਸੋ ਮੁੱਖ ਵਾਕ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ ਸੋਰਠ ਰਾਗ ਮਹੱਲਾ ਚੌਥਾ, ਟੋਡੀ ਸੁਲਤਾਨ, ਗੁਰੂ ਰਾਮਦਾਸ ਪਾਤਸ਼ਾਹ ਜੀ ਉਚਾਰਨ ਕਰਤਾ ਪੰਜ ਪਦਾ, ਪੰਜਾਂ ਬੰਦਾਂ ਦਾ ਇਹ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਸੱਤ ਤੇ ਸੁਭਾਇਮਾਨ ਹੈ। ਭਾਗਾਂ ਵਾਲਿਓ, ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਆਚਰ ਚਰੈ ਤਾਂ ਸਿੱਧ ਹੋਈ। ਆਚਰ ਨਾ ਜਿੱਤਿਆ ਜਾਣ ਵਾਲਾ ਮਨ, ਜਿਸ ਨੂੰ ਆਪਣੇ ਤਰੀਕੇ ਨਾਲ ਨਹੀਂ ਜਿੱਤਿਆ ਜਾ ਸਕਦਾ, ਪਰ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਇਹ ਮਨ ਜਿੱਤਿਆ ਜਾਂਦਾ ਹੈ। ਮਨ ਜੀਤੈ ਜਗ ਜੀਤ। ਜਿਹਨੇ ਮਨ ਨੂੰ ਜਿੱਤ ਲਿਆ ਉਹ ਸੰਸਾਰ ਨੂੰ ਜਿੱਤਣ ਦੀ ਕੋਸ਼ਿਸ਼ ਕਰਦਾ ਹੈ। ਆਚਰ ਚਰੇ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਕਹਿੰਦੇ ਜਦੋਂ ਇਹ ਮਨ ਜਿੱਤਿਆ ਗਿਆ ਤਾਂ ਫਿਰ ਇੱਕ ਸਮਝ ਆਈ, ਅਕਲ ਆਈ, ਤੇ ਉਸ ਅਕਲ ਦੇ ਨਾਲ ਮੇਰੀ ਸੋਚ ਬਦਲ ਗਈ, ਮੇਰੀ ਸੋਚ ਵੱਡੀ ਹੋ ਗਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ। ਕਹਿੰਦੇ ਪ੍ਰੇਮ ਦੇ ਜਿਹੜੇ ਤੀਰ ਸਨ ਉਹ ਮੇਰੇ ਹਿਰਦੇ ਨੂੰ ਵਿੰਨ੍ਹ ਗਏ। ਭਾਗਾਂ ਵਾਲੇ, ਸਭ ਤੋਂ ਵੱਡੀ ਗੱਲ ਪ੍ਰੇਮ ਹੈ। ਜਿਸ ਮਨੁੱਖ ਨੇ ਆਪਣੇ ਆਪ ਨਾਲ ਪ੍ਰੇਮ ਕਰ ਲਿਆ ਉਹ ਆਪਣੇ ਸਰੀਰ ਦੀ ਸੰਭਾਲ ਕਰੇਗਾ। ਜਿਸ ਨੇ ਗੁਰੂ ਨਾਲ ਪ੍ਰੇਮ ਕਰ ਲਿਆ ਉਹ ਪਰਮਾਰਥ ਦੇ ਮਾਰਗ ਤੇ ਚੱਲੇਗਾ। ਜਿਸ ਨੇ ਪ੍ਰੇਮ ਸੰਸਾਰ ਨਾਲ ਕਰ ਲਿਆ ਉਹ ਲੋਕ ਭਲਾਈ ਦੇ ਕੰਮ ਕਰੇਗਾ। ਇਹ ਪ੍ਰੇਮ ਹੀ ਸਭ ਤੋਂ ਵੱਡੀ ਖੇਡ ਹੈ। ਜਦੋਂ ਪ੍ਰੇਮ ਛੁੱਟਦਾ ਹੈ ਫਿਰ ਮਨੁੱਖ ਦੇ ਅੰਦਰ ਨਫ਼ਰਤ ਆ ਜਾਂਦੀ ਹੈ। ਤੇ ਮਾਲਕ ਜੀ ਕਿਰਪਾ ਕਰਦੇ, ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾਂ ਭਰਮ ਕਾਟਿਆ ਜਾਈ। ਜਦੋਂ ਪ੍ਰੇਮ ਦੇ ਤੀਰ ਹਿਰਦੇ 'ਚ ਵੱਜੇ ਤੇ ਹਿਰਦੇ ਦੇ ਵਿੱਚੋਂ ਭਟਕਣਾ ਨਿਕਲ ਗਈ, ਕਰਮਕਾਂਡੀ ਜੀਵਨ ਨਿਕਲ ਗਿਆ। ਮੇਰੇ ਗੋਬਿੰਦ ਆਪਣੇ ਜਨ ਕੋ ਦੇ ਵਡਿਆਈ। ਹੇ ਮੇਰੇ ਮਾਲਕ ਜੀ ਕਿਰਪਾ ਕਰੋ, ਅਸੀਂ ਤੇਰੇ ਸੇਵਕ ਹਾਂ ਤੇ ਸੇਵਕ ਨੂੰ ਵਡਿਆਈ ਬਖਸ਼ਿਸ਼ ਕਰ।
ਗੁਰਮਤਿ ਰਾਮ ਨਾਮ ਪ੍ਰਗਾਸੋ, ਗੁਰੂ ਦੀ ਮੱਤ ਦਾ ਨਾਮ ਮੇਰੇ ਹਿਰਦੇ ਦੇ ਅੰਦਰ ਪ੍ਰਕਾਸ਼ ਕਰਦੇ, ਚਾਨਣ ਕਰਦੇ। ਸਦਾ ਰਹੋ ਸ਼ਰਨਾਈ, ਕਿਰਪਾ ਕਰ ਮੈਂ ਸਦਾ ਤੇਰੀ ਸ਼ਰਨ ਦੇ ਵਿੱਚ ਬੈਠਾ ਰਵਾਂ, ਤੇਰੇ ਦਰ ਤੇ ਜੁੜਿਆ ਰਵਾਂ। ਰਹਾਉ। ਇਹ ਸੰਸਾਰ ਸਭ ਆਵਨ ਜਾਣਾ, ਮਨ ਮੂਰਖ ਚੇਤ ਅਜਾਣਾ। ਇਹ ਜਿੰਨਾ ਵੀ ਸੰਸਾਰ ਹੈ, ਇਹ ਚਲਾਇਮਾਨ ਹੈ। ਕੋਈ ਪੈਦਾ ਹੁੰਦਾ ਹੈ ਤੇ ਕਿਸੇ ਦੀ ਮੌਤ ਹੋ ਜਾਂਦੀ ਹੈ। ਇਹ ਸੰਸਾਰ ਸਭ ਆਵਨ ਜਾਣਾ, ਮਨ ਮੂਰਖ ਚੇਤ ਅਜਾਣਾ। ਕਹਿੰਦੇ ਹੇ ਮੂਰਖ ਮਨ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰ ਜਿਹਨੇ ਇਹ ਸਾਰਾ ਸੰਸਾਰ ਰਚਿਆ ਹੈ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਣਾ। ਮਾਲਕ ਜੀ ਕਹਿੰਦੇ, ਹੇ ਵਾਹਿਗੁਰੂ ਜੀਓ, ਜੇ ਤੁਸੀਂ ਕਿਰਪਾ ਕਰ ਦਵੋ, ਰਹਿਮਤ ਕਰ ਦਵੋ, ਤਾਂ ਮੈਂ ਹਰ ਨਾਮ ਦੇ ਵਿੱਚ ਸਮਾ ਜਾਵਾਂਗਾ। ਉਸ ਨਾਮ ਦੇ ਵਿੱਚ ਮੇਰੀ ਬਿਰਤੀ ਜੁੜ ਜਾਏਗੀ ਜਿਹੜਾ ਤੁਹਾਡੇ ਤੋਂ ਦਾਤ ਦੇ ਰੂਪ ਵਿੱਚ ਮਿਲਿਆ ਹੈ। ਜਿਸ ਕੀ ਵਤ ਸੋਈ ਪ੍ਰਭ ਜਾਣੇ। ਗੁਰੂ ਰਾਮਦਾਸ ਜੀ ਕਹਿੰਦੇ ਇਹ ਇਸ ਅਕਾਲ ਪੁਰਖ ਦੀ ਵਸਤੂ ਹੈ, ਨਾਮ ਵਡਿਆਈ ਸੋਭਾ। ਜਿਸ ਕੀ ਵਤ ਸੋਈ ਪ੍ਰਭ ਜਾਣੇ, ਉਹ ਆਪ ਜਾਣਦਾ ਹੈ। ਜਿਸ ਨੂੰ ਦੇ ਸੋ ਪਾਏ, ਫਿਰ ਜਿਨ੍ਹਾਂ ਦੀ ਝੋਲੀ ਉਹ ਭਰ ਦਿੰਦਾ ਹੈ, ਉਹ ਇਸ ਵਸਤੂ ਨੂੰ ਪ੍ਰਾਪਤ ਕਰ ਲੈਂਦੇ ਨੇ। ਵਸਤ ਅਨੂਪ ਅਤਿ ਅਗੰਮ ਅਗੋਚਰ, ਗੁਰ ਪੂਰਾ ਲਖ ਲਖਾਏ। ਪਾਤਸ਼ਾਹ ਕਹਿੰਦੇ ਉਦਾਂ ਇਹ ਵਸਤੂ ਬੜੀ ਅਨੂਪ ਹੈ, ਪਹੁੰਚ ਤੋਂ ਪਰੇ ਹੈ, ਅਗੋਚਰ ਹੈ, ਪਰ ਜਦੋਂ ਗੁਰੂ ਕਿਰਪਾ ਕਰਦਾ ਹੈ ਉਹ ਹਿਰਦੇ ਦੇ ਵਿੱਚ ਪ੍ਰਗਟ ਕਰ ਦਿੰਦਾ ਹੈ। ਤੇ ਜਿਨ੍ਹਾਂ ਦੇ ਪ੍ਰਗਟ ਹੋ ਗਈ, ਜਿਹਨੇ ਇਹ ਚਾਖੀ ਸੋਈ ਜਾਣੇ। ਕਹਿੰਦੇ ਜਿਨ੍ਹਾਂ ਨੇ ਇਸ ਦਾ ਸਵਾਦ ਚੱਖ ਲਿਆ ਉਹ ਹੀ ਜਾਣਦੇ ਨੇ। ਗੂੰਗੇ ਕੀ ਮਠਿਆਈ, ਕਹਿੰਦੇ ਜਿਵੇਂ ਕੋਈ ਗੂੰਗੇ ਨੂੰ ਮਿੱਠੀ ਚੀਜ਼ ਖਵਾ ਦਵੇ, ਮਠਿਆਈ ਖਵਾ ਦਵੇ ਤੇ ਪੁੱਛੇ, ਹਾਂ ਭਾਈ ਇਹ ਕਿੰਨੀ ਕੁ ਸਵਾਦ ਹੈ, ਤੇ ਗੂੰਗਾ ਬੋਲ ਕੇ ਨਹੀਂ ਦੱਸ ਸਕਦਾ, ਉਹ ਮੁਸਕਰਾ ਸਕਦਾ ਹੈ, ਜਾਂ ਜਿਹੜਾ ਉਹਦੇ ਹੱਥ ਦੇ ਵਿੱਚ ਪੀਸ ਹੋਵੇਗਾ ਹੋਰ ਬਰਫੀ ਦਾ, ਉਹ ਅਗਲੇ ਦੇ ਹੱਥ ਫੜਾ ਸਕਦਾ ਹੈ, ਭਾਈ ਖਾ ਕੇ ਦੇਖ ਲੈ। ਤੇ ਮਾਲਕ ਜੀ ਕਹਿੰਦੇ ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ ਉਹਨਾਂ ਨੂੰ ਇਹ ਮਠਿਆਈ ਮਿਲ ਜਾਂਦੀ ਹੈ ਤੇ ਉਹ ਖਾਂਦੇ ਨੇ, ਸ਼ੁਕਰਾਨਾ ਕਰਦੇ ਨੇ। ਰਤਨ ਲੁਕਾਇਆ ਲੁਕੇ ਨਾਹੀ, ਜੇ ਕੋ ਰਖੇ ਲੁਕਾਈ। ਕਹਿੰਦੇ ਇਹ ਰਤਨ ਜਿਨ੍ਹਾਂ ਨੂੰ ਮਿਲ ਗਿਆ, ਜੇ ਉਹ ਲੁਕਾਉਣ ਦੀ ਵੀ ਕੋਸ਼ਿਸ਼ ਕਰਨ ਤੇ ਲੁਕਿਆ ਨਹੀਂ ਰਹਿੰਦਾ। ਉਹਨਾਂ ਦੇ ਜੀਵਨ ਜਾਚ ਦੇ ਵਿੱਚੋਂ, ਉਹਨਾਂ ਦੇ ਰਹਿਣ ਸਹਿਣ ਦੇ ਵਿੱਚੋਂ, ਉਹਨਾਂ ਦੇ ਬੋਲਾਂ ਦੇ ਵਿੱਚੋਂ ਇਹ ਵਸਤੂ ਪ੍ਰਗਟ ਹੋ ਜਾਂਦੀ ਹੈ ਕਿ ਇਹ ਇਨਸਾਨ ਅਕਾਲ ਪੁਰਖ ਦੇ ਮਾਰਗ ਤੇ ਚੱਲਣ ਵਾਲਾ ਹੈ ਤੇ ਇਹ ਸੰਸਾਰ ਦੇ ਮਾਰਗ ਤੇ ਚੱਲਣ ਵਾਲਾ ਹੈ। ਇਹ ਸਾਰਾ ਕੁਝ ਲੁਕਾਈ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਰਤਨ ਲੁਕਾਇਆ ਲੁਕੇ ਨਾਹੀ, ਜੇ ਕੋ ਰਖੇ ਲੁਕਾਈ।
ਸਭ ਕਿਛ ਤੇਰਾ ਤੂੰ ਅੰਤਰਜਾਮੀ। ਹੇ ਮਾਲਕਾ, ਇਹ ਸਾਰੀਆਂ ਵਡਿਆਈਆਂ ਤੇਰੀਆਂ ਨੇ ਤੇ ਤੂੰ ਅੰਤਰਜਾਮੀ ਹੈ, ਸਾਡੇ ਮਨ ਦੀ ਜਾਣਨਹਾਰ ਹੈ, ਸਾਡੀ ਬਿਰਤੀ ਨੂੰ ਤੂੰ ਜਾਣਦਾ ਹੈ। ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਮਾਲਕ ਜੀ, ਸਾਰਿਆਂ ਦਾ ਤੂੰ ਹੈ ਤੇ ਸਾਰੇ ਤੇਰੀ ਹੀ ਦਿੱਤੀ ਹੋਈ ਦਾਤ ਨੂੰ ਵਰਤਦੇ ਨੇ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਕਾਹੀ ਕਾਹੇ। ਕਿ ਤੂੰ ਸਦਾ ਦਾਤਾਂ ਦਿੰਦਾ ਏ ਤੇ ਇਹ ਸੰਸਾਰ ਦੇ ਜੀਵ ਉਹਨਾਂ ਦਾਤਾਂ ਨੂੰ ਖਰਚਦੇ ਰਹਿੰਦੇ ਨੇ, ਵਰਤਦੇ ਰਹਿੰਦੇ ਨੇ, ਪਰ ਉਹ ਦਾਤਾਂ ਨਹੀਂ ਮੁੱਕਦੀਆਂ। ਸੰਸਾਰ ਤੇ ਆਇਆ ਹੋਇਆ ਜੀਵ ਆਪਣੀ ਉਮਰ ਭੋਗ ਕੇ ਇਸ ਸੰਸਾਰ ਤੋਂ ਚਲਾ ਜਾਂਦਾ ਹੈ, ਪਰ ਵਸਤੂਆਂ ਹਰ ਇੱਕ ਚੀਜ਼ ਇਹਦੇ ਕੋਲ ਪਈ ਹੁੰਦੀ ਹੈ। ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ, ਜਿਸਨੋ ਦਾਤ ਕਰੇ ਸੋ ਪਾਏ। ਹੇ ਮਾਲਕਾ, ਜਿਨ੍ਹਾਂ ਨੂੰ ਤੂੰ ਦਾਤ ਦੇ ਦਿੰਦਾ ਏ, ਉਹ ਇਸ ਦਾਤ ਨੂੰ ਪਾ ਲੈਂਦੇ ਨੇ। ਜਨ ਨਾਨਕ ਅਵਰ ਨਾ ਕੋਈ। ਹੇ ਮਾਲਕ ਜੀ, ਤੁਹਾਡੇ ਤੋਂ ਬਗੈਰ ਹੋਰ ਕੋਈ ਨਹੀਂ ਜੋ ਇਸ ਦਾਤ ਨੂੰ ਦੇ ਸਕੇ ਜਾਂ ਇਸ ਦਾਤ ਦਾ ਭੰਡਾਰਾ ਖੋਲ੍ਹ ਸਕੇ। ਸੋ ਮਾਲਕ ਜੀ ਕਿਰਪਾ ਰਹਿਮਤ ਕਰਨ, ਇਸ ਮਨ ਨੂੰ ਜਿੱਤ ਕੇ ਪ੍ਰੇਮ ਦੇ ਨਾਲ, ਗੁਰੂ ਦੇ ਨਾਲ ਪ੍ਰੇਮ ਕਰਕੇ ਗੁਰੂ ਦੀ ਬਖਸ਼ਿਸ਼ ਲਈ ਜਾ ਸਕਦੀ ਹੈ ਤੇ ਆਪਣੇ ਸਰੀਰ ਦੇ ਨਾਲ ਪਿਆਰ ਕਰਕੇ ਆਪਣੇ ਸਰੀਰ ਦੀ ਭੂਮਿਕਾ ਨੂੰ ਸਮਝਿਆ ਜਾ ਸਕਦਾ ਹੈ। ਜਿਸ ਜਿਸ ਵੀ ਚੀਜ਼ ਦੇ ਨਾਲ ਪ੍ਰੇਮ ਕਰਾਂਗੇ, ਉਹਦੇ ਵਿੱਚੋਂ ਗੁਣ ਦਿਸਣਗੇ ਤੇ ਜਿਹਦੇ ਨਾਲ ਪ੍ਰੇਮ ਨਹੀਂ ਹੋਵੇਗਾ, ਉਹਦੇ ਵਿੱਚੋਂ ਅਵਗੁਣ ਦਿਸਣਗੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਪ੍ਰੇਮ ਦੀ ਦਾਤ ਬਖਸ਼ਿਸ਼ ਕਰਨ, ਸਿੱਖੀ ਜੀਵਨ ਤੰਦਰੁਸਤੀ ਦੀਆਂ ਦਾਤਾਂ ਤੇ ਚੜ੍ਹਦੀ ਕਲਾ ਦੇ ਨਾਲ ਜੀਵਨ ਬਤੀਤ ਕਰਨ ਦਾ ਬਲ ਬਖਸ਼ਿਸ਼ ਕਰਨ। ਸੋ ਵਿਚਾਰ ਕਰਦਿਆਂ ਭੁੱਲਾਂ ਦੱਸਦੀਆਂ, ਚੰਗੇ ਬਚਨ ਸਤਿਗੁਰੂ ਜੀ ਦੇ ਜਾਣ ਕੇ ਹਿਰਦੇ ਚ ਵਸਾ ਲੈਣੇ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।